ਭੰਗੂ ਪ੍ਪੋਰਟੀ ਤੇ ਤੁਹਾਡਾ ਸਵਾਗਤ ਹੈ। ਅੱਜ ਇੱਕ ਆਪਾਂ ਨਵੀਂ ਵੀਡੀਓ ਲੈ ਕੇ ਆਏ ਹਾਂ ਪਰਸਰਾਮ ਨਗਰ, ਕੋਠੀ ਪੰਜਾਹ ਗਜ ਦੀ ਤੇ ਡਿਮਾਂਡ ਇਹਨਾਂ ਦੀ ਚੌਦਾਂ ਲੱਖ ਰੁਪਈਆ, ਬਾਕੀ ਮੌਕੇ ਤੇ ਛੂਟ ਹੋ ਜੂਗੀ। ਕੋਠੀ ਵਿੱਚ ਦੋ ਬੈੱਡਰੂਮ ਹੈ, ਕਿਚਨ ਹੈ, ਬਾਥਰੂਮ ਹੈ। ਬਹੁਤ ਹੀ ਵਧੀਆ ਟਾਇਲ ਦਾ, ਰੰਗ ਰੋਗਨ ਦਾ, ਪੀਓਪੀ ਦਾ ਕੰਮ ਹੋਇਆ ਵਾ। ਬਹੁਤ ਵਧੀਆ ਵਾਜਬ ਰੇਟ ਵਿੱਚ ਕੋਠੀ ਹੈ। ਸਾਡੀ ਵੀਡੀਓ ਨੂੰ ਜਲਦੀ ਜਲਦੀ ਨੂੰ ਸ਼ੇਅਰ ਕਰ ਦਿਓ, YouTube ਤੇ ਸਬਸਕ੍ਰਾਈਬ ਕਰ ਦਿਓ ਤੇ Facebook ਤੇ ਫੋਲੋ ਕਰ ਦਿਓ ਤੇ Instagram ਤੇ ਫੋਲੋ ਕਰ ਦਿਓ, ਤਾਂ ਕਿ ਤੁਹਾਡੇ ਤਾਈਂ ਸਾਡੀ ਵੀਡੀਓ ਨਵੀਂ ਪਹੁੰਚ ਸਕੇ। ਕਿਸੇ ਵੀਰ ਭਰਾ ਨੇ ਐਡ ਲਵਾਉਣੀ ਹੈ, ਐਡ ਦਾ ਅਸੀਂ ਕੋਈ ਪੈਸਾ ਨਹੀਂ ਲੈਂਦੇਗੇ, ਬਿਲਕੁਲ ਫ੍ਰੀ ਐਡ ਕਰਦੇ ਹਾਂ। ਵੀਡੀਓ ਬਣਾ ਕੇ ਭੇਜੋ, ਅਗਰ ਨਹੀਂ ਭੇਜ ਸਕਦੇ ਤਾਂ ਖੁਦ ਅਸੀਂ ਬਣਾ ਕੇ ਲੈ ਜਾਵਾਂਗੇ। ਸਕਰੀਨ ਤੇ ਸਾਡਾ ਨੰਬਰ ਚੱਲੀ ਜਾਂਦਾ, ਸਾਨੂੰ ਕਾਲ ਕਰੋ, ਤੁਹਾਡੀ ਘਰ ਬੈਠੇ ਵੀਡੀਓ ਬਣਾ ਕੇ ਲੈ ਜਾਵਾਂਗੇ। ਬਹੁਤ ਹੀ ਵਧੀਆ ਕੋਠੀ ਬਣੀ ਵੀ ਹੈ, ਸਿੰਗਲ ਸਟੋਰੀ ਹੈ, ਪਰਸਰਾਮ ਨਗਰ, ਕੋਠੀ ਪੰਜਾਹ ਗਜ ਦੀ, ਡਿਮਾਂਡ ਚੌਦਾਂ ਲੱਖ ਰੁਪਈਆ, ਬਾਕੀ ਮੌਕੇ ਤੇ ਛੂਟ ਹੋ ਜਾਊਗੀ। ਬਹੁਤ ਹੀ ਵਧੀਆ ਸਿੰਗਲ ਸਟੋਰੀ ਕੋਠੀ ਬਣੀ ਵੀ ਹੈ, ਨਿਊ ਕੋਠੀ ਹੈ ਬਿਲਕੁਲ। ਉੱਪਰ ਮਮਟੀ ਬਣੀ ਵੀ ਹੈ, ਸਿੰਗਲ ਸਟੋਰੀ ਹੈ। ਮਿਲਦੇ ਹਾਂ ਫਿਰ ਆਪਾਂ ਅਗਲੀ ਵੀਡੀਓ ਵਿੱਚ।